ਰਾਮਿਆ, ਗੱਲਾਂ ਨਾ ਬਾਹਲੀਆਂ ਸੁਣਾ।
ਹਾਂ। ਹਾਂ।
ਹੋ ਪਈ ਆ ਦਾਤੀ ਨਵੀਂ ਗੁੰਮਟੀ ਵਾਲੀ।
ਹਾਂ, ਤੇ ਤੈਨੂੰ ਵੀ ਕਰਾ ਦਗੇ ਮੈਂ ਤਾਂ ਨਾ ਮੋਂਟੀਫਾਈ ਫਿਰ।
ਹਾਂ ਹਾਂ, ਤੇ ਤਾਈ ਨੂੰ ਪੁੱਛ ਲਈ।
ਹਾਂ,
ਹਾਂ, ਫੋੜਿਆਂ ਨਾਲ ਤਾਂ ਸ਼ੱਕ ਕਰਾ ਦਊਂ।
ਮੈਂ ਪਹਿਲਾਂ ਵਰਤੇ ਹੀ ਨਹੀਂ ਕਦੇ।
ਹਾਂ ਹਾਂ, ਆਣ ਲੱਗ ਹੀ ਪਿਆ ਦਿਮਾਗ।
ਹੋਰ ਮੇਰਾ ਡੱਬਾ ਬੰਦ ਰੱਖੀ ਬੈਠਾ ਸੀ ਮੈਂ ਤਾਂ।
ਹਾਂ, ਆ ਵੇ ਰਾਮਾ ਕੰਜਰ ਦਾ ਦੋ ਘੰਟੇ ਹੋ ਗਏ, ਉਹਦਾ ਦਵਾਈ ਦੂਈ ਛਿੜਕਦਾ ਫਿਰਦਾ। ਆਏ ਜਵਾਕਾਂ ਨੂੰ ਖੁਸ਼ ਕਰ ਦਿੰਦੇ ਆ ਛੱਲੀਆਂ ਲਿਆ ਕੇ। ਨਿੱਤ ਰਾਮਾ ਕਹਿੰਦਾ ਛੱਲੀਆਂ ਤਾਂ ਹਜੇ ਹੈ ਹੀ ਨਹੀਂ, ਛੱਲੀਆਂ ਹਜੇ ਹੈ ਹੀ ਨਹੀਂ, ਲਿਆਉਂਦਾ ਮਾਰੇ ਹੀ ਕਹੀ ਜਾਂਦਾ ਹੈ ਨਹੀਂ। ਆ ਲੈ, ਅੱਜ ਆਪਾਂ ਖੁਸ਼ ਕਰ ਦਿਆਂਗੇ। ਆ ਡੱਬਾ ਜਿਹਾ ਪਤਾ ਨਹੀਂ ਕਾਹਦਾ ਸਿੱਟ ਗਿਆ ਕੰਜਰ ਦਾ। ਨਾਲੇ ਆਖਿਆ ਵੀ ਗਰਮੀ ਹੈਗੀ ਐ, ਤੂੰ ਉਹੀ ਢੋਲੀ ਛਿੜਕ ਕੇ ਆ ਜੀ, ਉਹੀ ਢੋਲੀ ਛਿੜਕ ਕੇ ਆ ਜੀ, ਪਰ ਨਹੀਂ ਮੰਨਦਾ ਕੋਈ, ਨਹੀਂ ਮੰਨਦਾ। ਉਹ ਰਾਮੇ, ਤੈਨੂੰ ਕਿੰਨੇ ਵਾਰੀ ਆਖਿਆ ਗਰਮੀ ਹੈਗੀ ਆ ਰੇ ਨਾ ਸਿੱਟਿਆ ਕਰ, ਨਾ ਸਿੱਟਿਆ ਕਰ।
ਉਹ ਹਾਂ ਤਾਇਆ, ਉਹ ਰੇਹ ਪਾਉਣ ਵਾਲੀ ਸੀ, ਉਹ ਇੱਕ ਕਿਆਰੇ ਚ ਉਹ ਪਾ ਕੇ ਆਇਆ ਮੈਂ।
ਪਾਉਣ ਵਾਲੀ ਸੀ, ਜੇ ਉੱਥੇ ਡਿੱਗ ਪੈਂਦਾ। ਅੱਜ ਤਾਂ ਚੱਲ ਠੰਡ ਕਰਕੇ ਐ। ਤੇ ਆ ਕਮਾਦ ਦੇ ਵਿੱਚ ਵੇਖ,
ਕੀ ਵੇਖਣਾ ਸੀ ਇਹ ਚ ਹੁਣ?
ਇਹ ਚੂਹਾ ਨਾ ਪਏ ਜੇ, ਚੂਹਾ ਸ਼ਰਾ।
ਉਹ ਚੂਹੇ ਦੀ ਆਪਾਂ ਮੈਂ ਦਵਾਈ ਪਾਤੀ ਸੀ ਪਰਸੋਂ, ਚੂਹੇ ਦਾ ਖਾ ਗਏ ਗੇੜੇ।
ਤੇ ਨਾਲੇ ਨਿੱਤ ਮੈਨੂੰ ਜਵਾਕ ਕਹੀ ਜਾਂਦੇ ਆ, ਬਾਪੂ ਛੱਲੀਆਂ ਲਿਆ ਦੇ, ਛੱਲੀਆਂ ਲਿਆ ਦੇ। ਆਹ ਛੱਲੀਆਂ ਵੇਖ, ਤੋੜਨੀਆਂ ਹੀ ਐ।
ਆ ਆ ਇੰਨਾ ਕਾਹਤੋਂ ਤੋੜੀ ਬੈਠਾ ਹੈ? ਹਾਂ
ਤੂੰ ਲਿਆਉਂਦਾ ਮਾਰਾ ਨਾ, ਜਵਾਕਾਂ ਨੂੰ ਖੁਸ਼ ਨਹੀਂ ਕਰ ਸਕਦਾ। ਹੁਣ ਜਵਾਕ ਆਏ ਵੀ ਆ ਰਿਸ਼ਤੇਦਾਰਾਂ ਚੋਂ, ਆਹ ਚਾਰ ਛੱਲੀਆਂ ਖਾ ਲੈਣਗੇ।
ਚੱਲ ਕੋਈ ਨਹੀਂ, ਸ਼ਾਬਾਸ਼ ਇਹ ਤੋੜ ਲਿਆਇਆ ਤਾਂ ਤੂੰ ਯਾਰ।
ਹਾਂ, ਉਦੋਂ ਗੰਨੇ ਸੀਗੇ, ਉਦੋਂ ਗੰਨਿਆਂ ਦੀ ਹੈ ਨਹੀਂ ਗੇ ਉੱਥੇ, ਹੈ ਨਹੀਂ।
ਹਾਂ
ਕਹਿੰਦੇ ਉਹ ਆਦਤ ਬੜੀ ਭੜੀ ਪਈ ਹੈ, ਹੈ ਨਹੀਂ ਕਹਿ ਨਾਲ।
ਮੇਰੀ ਗੱਲ ਸੁਣੀ ਯਾਰ, ਚੂਹੇ ਤਾਂ ਚੱਲ ਮੰਨਿਆ ਤਾਇਆ, ਚਾਹਾ ਕਾਹਤੋਂ ਕਹਿੰਦੇ ਹੁੰਦੇ ਆ ਨਾਲ?
ਹਾਂ ਹਾਂ, ਉਹ ਚਾਹ ਕੇ ਇਹਦੀ ਚਾਹ ਬਣਦੀ ਹੁੰਦੀ ਐ, ਚੂਹੇ ਚਾਹੇ।
ਅੱਛਾ, ਵੀ ਗੁੜ ਦੀ ਚਾਹ ਬਣ ਜਾਂਦੀ ਤਾਂ ਚਾਹਾ ਕਹਿੰਦੇ ਆ।
ਹਾਂ, ਗੁੜ ਦੀ ਚਾਹ ਬਣ, ਹਾਂ ਚਾਹਾ।
ਹੈ ਅੱਛਾ
ਤੇ ਹੁਣ ਆਪਾਂ ਨਾ ਇਹ ਚ ਪਾ ਦੀਆਂ ਵੱਟਾਂ ਸ਼ਰਾਂ, ਤੇ ਵੇਖਣੀ ਕਈ ਵਾਰੀ ਚੂਹਾ ਨਾ ਬਾਹਰੋਂ ਆ ਜਾਂਦਾ ਹੁੰਦਾ।
ਹਾਂ, ਨਹੀਂ ਮੈਂ ਬਾਹਰੋਂ ਨਾ ਅੰਦਰੋਂ ਮੈਂ ਨਹੀਂ ਵੜਨ ਦਿੰਦਾ ਹੁਣ।
ਤੇ ਨਾਲੇ ਛੇ ਅੱਠ ਦਿਨ ਹੋ ਗਏ ਤੈਨੂੰ ਪੱਲੀਆਂ ਨਹੀਂ ਦਿੰਦੀਆਂ ਪਈਆਂ ਪੱਲੀਆਂ।
ਹਾਂ, ਉਹ ਪੱਲੀ ਨਾ ਇਹ ਮੜੀ ਧੋਣ ਵਾਲੀ ਸੀ।
ਨਹੀਂ ਨਹੀਂ, ਤੇਰੀ ਮਾਰ ਮਾਰ ਤੈ ਉਰੇ ਫੜਾ ਮੈਨੂੰ।
ਆ ਲੈ, ਇਹ ਵੀ ਨਾਲ ਹੀ ਰੱਖ ਦਿੰਦਾ ਮੈਂ, ਕੋਈ ਨਹੀਂ ਮਾਰ ਦਿੰਨੇ ਮਾਰ ਦਿੰਨੇ ਮਾਰ ਦਿੰਨੇ ਤਾਂ ਇਹਨਾਂ ਦੀ।
ਹਾਂ, ਇਹ ਤੈ ਮਾਰ, ਇੱਕ ਉਹ ਪਈ। ਹਾਂ, ਉਹ ਸਦਾਗਰ ਸਿਉਂ ਕੇ ਲੈ ਗਏ ਸੀ, ਇੱਕ ਉਹ ਪਈ ਆ, ਉਹ ਪਰੇ ਪਈ।
ਓਏ ਆਹੋ ਮੈਂ ਕਰਦਾ ਯਾਰ ਇਹਨਾਂ ਨੂੰ ਸੈੱਟ।
ਹਾਂ, ਤੇ ਨਾਲੇ ਮੈਂ ਤੈਨੂੰ ਕਿੰਨੇ ਵਾਰੀ ਆਖਿਆ ਵੀ ਆ ਆਪਣੀ ਕਰਾਹੀ ਪਈ ਆ, ਕਰਾਹੀ ਪਈ ਆ ਰਾਮਿਆ, ਇਹਨੂੰ ਖੁਰਚਦੀ ਆ ਮਿੱਟੀ ਨਾ ਉਹਦੇ ਪਾ ਕੇ ਵੱਟਾਂ ਤੇ ਐਂ ਛੱਡਤੀ।
ਹਾਂ ਹੂੰ ਓਏ ਇਹਨੂੰ ਤੇਲ ਲਾ ਕੇ ਰੱਖਾਂਗੇ ਤਾਇਆ।
ਹਾਂ ਹਾਂ, ਤੇਰਾ ਮੈਂ ਤਾਂ ਕਿਤੇ ਤੂੰ ਪਰੇ ਮਰਨਾ ਮਾਰ ਕੇ ਰੱਖ ਦੇ, ਤੇਰੀਆਂ ਗੱਲਾਂ ਚੋਂ ਮੈਨੂੰ ਡੱਕਾ ਨਹੀਂ ਨਿਬੜਦਾ।
ਓਏ ਓਏ ਯਾਰ ਮੈਂ ਇੱਥੋਂ ਕੰਮ ਥੋੜਾ ਲੈਣਾ, ਤੂੰ ਹੁਣ ਮੈਂ ਕਿੱਧਰ ਕਿੱਧਰ ਹੋਵਾਂ ਕੱਲਾ।
ਹਾਂ, ਕੰਮ ਕੰਮ ਦੀ ਖਾਤਰ ਹੀ ਰੱਖਿਆ, ਹੋਰ ਤਾਂ ਇਥੋਂ ਚਾਰ ਪਾਉਣਾ,
ਤੇ ਚਾਰ ਵੀ ਪਵਾਏਂਗੇ ਹੀ ਮੱਕੀ ਦਾ ਹੁਣ,
ਚਾਰ ਪਾਵਾਂ। ਉਹ ਮੱਕੀ ਦਾ, ਉਹ ਮੱਕੀ ਦਾ ਤਾਂ ਪਵਾਵਾਂਗੇ।
ਤੇ ਫੇਰ ਉਹ ਪਾਉਣਾ ਸੌਖਾ।
ਹਾਂ, ਉਹ ਇੱਥੇ ਵੱਲਾਂ ਜੀਆਂ, ਆਪਣੇ ਵੱਲਾਂ ਤੋਰੀਆਂ ਦੀਆਂ, ਉਹਨਾਂ ਨੂੰ ਨਾ ਥੋੜਾ ਥੋੜਾ ਕਰਕੇ ਟਕ ਟਕ ਜਾ ਤੇ ਉਹਨਾਂ ਨੂੰ ਪਾਣੀ ਪਾ ਦੀ ਸ਼ੇਰਾ।
ਹਾਂ ਹਾਂ, ਮਾੜਾ ਮੋਟਾ ਨਾ ਮੈਨੂੰ ਪਾਣੀ ਧਾਣੀ ਪੀ ਲਿਆ ਕਰਨ ਦੇ, ਮੈਂ ਬੰਦਾ ਹੀ ਆ, ਮੇਰੇ ਕੋਈ ਦਸ ਬਾਰਾਂ ਹੱਥ ਨਹੀਂ ਲੱਗੇ ਬਾਬਿਆਂ ਵਾਂਗੂ ਵੀ ਮੇਰੇ।
ਪਾਣੀ ਪੀ ਪਾਣੀ। ਹਾਂ ਨਾ ਆਇਆ, ਗੱਲ ਸੁਣ ਮੇਰੀ, ਪਾਣੀ ਤੂੰ ਫੇਰ ਪੀ, ਉੱਥੇ ਟਰੈਕਟਰ ਕੋਲੇ ਪਾਣੀ ਪਿਆ ਨਾਲੇ ਤਾਂ, ਤੇ ਨਾਲੇ ਨਾ ਪੱਠੇ ਵੱਢ ਲਾ ਸ਼ੇਰਾ, ਇਧਰ ਬੱਦਲ ਚੜਿਆ ਹੁੰਦਾ।
ਹਾਂ ਹਾਂ ਹਾਂ, ਉਹ ਹੋਰ ਗੱਲ ਆ ਤਾਇਆ, ਅੱਜ ਯਾਰ ਮੌਸਮ ਆ ਠੰਡਾ, ਜੀ ਨਹੀਂ ਕਰਦਾ ਵੀ ਘਰੇ ਜਾ ਕੇ ਹਨਾ।
ਹੂੰ ਹਾਂ ਹਾਂ, ਅੱਜ ਤਾਂ ਏਸੀ ਨੂੰ ਹਵਾ ਆਉਂਦੀ ਹੈ ਯਾਰ, ਏਸੀ ਨੂੰ ਹਵਾ ਆਉਂਦੀ ਹੈ।
ਹਾਂ, ਏਸੀ ਵਾਂਗੂ ਹਵਾ ਆਉਂਦੇ, ਬਹੁਤ ਯਾਰ ਐਂ ਨਜ਼ਾਰਾ ਆਉਂਦਾ ਕਿ ਨਹੀਂ?
ਹਾਂ ਐ ਕਿ ਐ ਐ ਕਿ ਰਾਮਿਆ ਕਮਾਦ ਦੀ ਵੀ ਫਸਲ ਚੰਗੀ ਆ।
ਅੱਜ ਤਾਂ ਐਂ ਜੀ ਕਰਦਾ ਵੀ ਇੱਥੇ ਕੋਠੇ ਤੇ ਡਾਲ ਕੇ ਮੰਜੇ ਤੇ ਪੈ ਜਾਈਏ ਹਨਾ। ਨਹੀਂ ਨਹੀਂ, ਬਹੁਤ ਵਧੀਆ।
ਹਾਂ, ਕਮਾਦ ਦੀ ਫਸਲ ਚੰਗੀ ਆ।
ਹਾਂ
ਆ ਬਾਸਪਤੀ ਲਾਇਆ ਸੀ, ਇਹ ਵੀ ਚੰਗਾ ਰਿਹਾ।
ਸਹੀ ਆ, ਸਹੀ ਆ ਸਾਰਾ ਕੁਝ।
ਹਾਂ ਉਹਦਾ ਹਾਂ ਹਾਂ, ਤੇ ਉਹ ਉਹ ਨਾਲ ਹੀ ਰੱਖੀ ਫਿਰਦਾ ਪੱਲੜ ਆ।
ਮਿਹਨਤ ਥੋੜੀ ਕਰਦੇ ਆ ਆਪਾਂ, ਮਿਹਨਤ ਬਹੁਤ ਕਰਦੇ ਆ ਆਪਾਂ। ਉਹ ਤਾਂ ਮੈਂ ਤਾਂ ਨਾਲ ਰੱਖਿਆ ਸੀ, ਉਧਰ ਰੇਹ ਨਹੀਂ ਪਾ ਕੇ ਆਏ ਸੀ ਦੂਜੇ ਖੇਤ ਔਰ ਲਾਉਣ ਵਾਸਤੇ ਸੀ।
ਅੱਛਾ ਵੀ ਕਣੀਆਂ, ਨਹੀਂ ਨਹੀਂ ਕਣੀਆਂ ਤੋਂ ਆ, ਕਣੀਆਂ ਤੋਂ ਆ।
ਅੱਛਾ ਉਹ ਮੌਜਮਾ ਆ ਵੀ ਗੱਟੇ ਨਾਲ, ਹਾਂ ਕਣੀਆਂ ਤੋਂ ਵੀ,
ਚੱਲ ਇਹ ਆ ਤੇਰਾ ਦਿਮਾਗ ਰਾਮਿਆ ਕੰਮ ਤਾਂ ਹੁਣ ਕਰਨ ਲੱਗ ਗਿਆ।
ਹਾਂ ਵੀ ਰੇਹ ਨਾਲ ਨਾ ਗਿੱਲੀ ਨਾ ਹੋਵੇ ਮੀਂਹ ਨਾਲ।
ਹਾਂ ਹਾਂ ਹਾਂ, ਤੇਰਾ ਦਿਮਾਗ ਨਾ ਸਟੀਲ ਤੇ ਹੀ ਪਿਆ ਸੀਗਾ ਜਦੋਂ ਦਾ ਆਪਣੇ ਆਇਆ, ਉਹਦਾ ਕੰਮ ਤਾਂ ਕਰਨ ਲੱਗ ਗਿਆ।
ਉਹ ਸੀਗੀ ਕੋਈ ਕਣੀ। ਹਾਂ, ਉਹ ਮੈਂ ਪਹਿਲਾਂ ਵਰਤੇ ਹੀ ਨਹੀਂ ਕਦੇ।
ਹਾਂ ਹਾਂ, ਆਣ ਲੱਗ ਹੀ ਪਿਆ ਦਿਮਾਗ।
ਹੋਰ ਮੇਰਾ ਡੱਬਾ ਬੰਦ ਰੱਖੀ ਬੈਠਾ ਸੀ ਮੈਂ ਤਾਂ।
ਹਾਂ ਆ ਵੇਖ
ਉਹ ਤਾਂ ਇੱਕ ਤੈਨੂੰ ਮੈਂ ਰਾਇ ਦੇਵਾਂ ਯਾਰ,
ਰੇ ਹੀ ਦੇਈ ਜਾਨਾ, ਕੋਈ ਹੋਰ ਵੀ ਗੱਲ ਕਰ ਲਾ।
ਮੇਰੀ ਗੱਲ ਸੁਣ, ਆਹ ਟਰੈਕਟਰ ਜਾਂ ਵੇਚ ਪਰੇ ਯਾਰ, ਪੁਰਾਣਾ ਹੋ ਗਿਆ ਇਹ, ਇਹਦੋਂ ਕੀ ਕਰਾਉਣਾ ਹੁਣ?
ਹਾਂ ਓਏ ਗੱਲ ਸੁਣ ਮੇਰੀ, ਕੱਲ ਨੂੰ ਤੂੰ ਆਖੇਂਗਾ ਤਾਈ ਤਾਈ ਨੂੰ ਵੇਚੋ ਪਰੇ, ਇਹ ਟਰੈਕਟਰ ਵੀ ਮੇਰੇ ਨਾਲ ਹੀ ਜਾਊ ਹੱਡਾਂ ਤੇ।
ਹਾਂ ਕਿਉਂ? ਉਹ ਕਿਵੇਂ?
ਹਾਂ ਆ ਵੇਖ, ਇਹਨੂੰ ਮੋਡੀਫਾਈ ਕਰਾਉਣਾ ਹੁਣ।
ਹਾਂ ਠੀਕ ਆ, ਹੱਥ ਮਗਰਾੜ ਤਾਂ ਲਵਾਤੇ ਹੈ ਪਰ।
ਹਾਂ ਹਾਂ ਯਾਰ, ਪੂਰਾ ਝੋਟੇ ਵਰਗਾ ਟਰੈਕਟਰ ਸੀਗਾ। ਜਿੰਨੀ ਦਿਨ ਆਇਆ ਸੀ ਨਾ ਰਾਮਿਆ, ਗੱਲਾਂ ਹੁੰਦੀਆਂ ਸੀ ਪਿੰਡ 'ਚ ਗੱਲਾਂ।
ਹਾਂ ਠੀਕ ਆ।
ਹਾਂ ਹੁਣ ਤਾਂ ਇਹ ਤਾਏ ਦੇ ਨਾਲ ਹੀ ਇਹ ਜਾਊ। ਵੇਖ
ਉਹ ਮੈਂ ਤਾਂ ਆਂਦਾ ਸੀ ਕੋਈ ਹੋਰ ਲੈ ਲਾ ਤਕੜਾ ਟਰੈਕਟਰ।
ਹੁਣ ਦੋ ਇੱਕ ਤਾਂ ਨਾਲ ਲੈ ਲਿਆ ਹੁਣ ਛੱਤੀ ਤੀ, ਇੱਕ ਹੋਰ ਲੈ ਲਾਂਗੇ ਅਗਲੇ ਸਾਲ, ਮੁੰਡੇ ਆਂਦੇ ਆਏ।
ਹਾਂ ਇਹ ਨਹੀਂ ਵੇਚਦਾ ਤੂੰ ਹੈ?
ਇਹ ਨਹੀਂ ਵੇਚਦਾ, ਇਹਦਾ ਸੀਸੇ 'ਚ ਲਾ ਕੇ ਰੱਖਾਂਗੇ।
ਅੱਛਾ ਯਾਰ,
ਹਾਂ ਵੇਖ ਇਹਦਾ ਕੰਮ ਕਰਾਦਾ ਰਾਮਿਆ ਪੂਰਾ।
ਉਹ ਹੋਰ ਗੱਲ ਆ ਤਾਇਆ, ਕੱਦੂ ਕਰਨ ਦੇ ਬਹੁਤ ਕੰਮ ਲੋਟ ਆਉਂਦਾ ਬਈ ਇਹ।
ਹਾਂ ਉਹ ਸ਼ੇਰਾ ਇਹਦੇ ਨਾਲ ਕੱਦੂ ਕਿਹੜਾ ਕਰਦਾ ਇਹ ਆ, ਮੈਂ ਤੇ ਇਹ ਤਾਂ ਕੱਦੂ ਕਰਨ ਵਾਲੇ ਆਪ ਹੋਏ ਫਿਰਦੇ ਆ।
ਹੋਰ ਉਹ ਨਹੀਂ ਨਹੀਂ ਯਾਰ, ਮੈਂ ਤਾਂ ਸੁਣਿਆ ਕਹਿੰਦੇ ਕੱਦੂ ਬਹੁਤ ਵਧੀਆ ਕਰਦਾ ਇਹ।
ਨਹੀਂ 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 ਰਾਮਿਆ, ਨਹੀਂ ਨਹੀਂ ਨਹੀਂ, ਆ ਵੇਖ ਇਹਦੇ ਮੋਡੀਫਾਈ ਕਰਾ ਕੇ ਲਵਾਈ ਮਗਰਾੜ, ਤੇ ਵੇਖ ਪਿਆ ਨਾ ਰੇਜ ਨਾਲ ਆ ਜਮਾ ਜਮਾ ਰੇਜ ਨਾਲ।
ਹਾਂ ਹਾਂ ਜਮਾ।
ਉਹ ਵੇਖ ਰੇੜੀ ਪਈ ਕਿਵੇਂ ਨਾਲ, ਰੇੜੀ ਵੇਖ ਇਹਦੇ ਮੇਚ ਦੀ ਰੇੜੀ ਬਣਾਈ ਆ ਰਾਮਿਆ।
ਤਾਂ ਉਹ ਹੋਰ ਗੱਲ ਆ ਯਾਰ, ਤੈਨੂੰ ਲੈ ਕੇ ਤਾਂ ਤੁਰਦਾ ਹੀ ਮਸਾਂ ਹੋਣਾ ਇਹ।
ਉਹ ਅਸੀਂ ਦੋਨੇ ਇੱਕੋ ਜਿਹੇ ਆ, ਹਾਈ ਲੋ ਗੇਅਰ ਇਹਦਾ ਕੰਮ ਕਰਦਾ, ਹਾਈ ਲੋ ਮੇਰਾ ਕਰਦਾ।
ਹਾਂ
ਜਦੋਂ ਲਿਆਂਦਾ ਨਾ ਰਾਮਿਆ, ਉਦੋਂ ਭਾਈ ਸਾਡੇ ਨਾਲ ਬੜੀ ਝੇੜ ਹੋਈ।
ਅੱਛਾ ਹਾਂ ਕਿਵੇਂ ਬਈ?
ਉਦੋਂ ਕਿਹੜਾ ਜਾਣਦਾ ਹੁੰਦਾ ਸੀ ਟਰੈਕਟਰ, ਤੇ ਉਹ ਮੁੰਡਾ ਉਹਨਾਂ ਦਾ ਪਹਿਲੇ ਗਵਾਲ ਚੋਂ ਸਾਨੂੰ ਆ ਕੇ ਕਹਿੰਦਾ ਕਿ ਬਾਬਾ ਇਹ ਤਾਂ ਕਿ ਸੁਹਾਗੇ ਵਾਲਾ ਗੇਅਰ ਹੀ ਹੈ ਨਹੀਂ ਗੇਅਰ ਹੀ।
ਹਾਂ ਹੂੰ ਹੂੰ ਫੇਰ ਬਈ?
ਅਸੀਂ ਏਜੰਸੀ 'ਚ ਗੱਲ ਕੀਤੀ ਵੀ ਸ਼ਿਰਾ ਸਾਨੂੰ ਟਰੈਕਟਰ ਦੇ ਤਾਂ ਕਹਿੰਦੇ ਸੁਹਾਗੇ ਦਾ ਗੇਅਰ ਹੀ ਹੈ ਨਹੀਂ।
ਹਾਂ ਹਾਂ।
ਹੁਣ ਪਤਾ ਲੱਗਿਆ ਵੀ ਉਸੇ ਗੇਅਰ 'ਚ ਹਲ ਮਾਰੀ ਦੇ, ਉਸੇ 'ਚ ਹੀ ਸੁਹਾਗਾ ਮਾਰੀਦਾ।
ਅੱਛਾ, ਇਹ ਖਾਸੀਅਤ ਹੈ ਟਰੈਕਟਰ ਦੀ ਫਿਰ ਹੈ।
ਪਹਿਲਾਂ ਅਨਪੜ੍ਹ ਬੰਦੇ, ਹਾਂ ਅਨਪੜ੍ਹ ਬੰਦੇ ਟਰੈਕਟਰ ਦੀਆਂ ਗੱਲਾਂ ਹੁੰਦੀਆਂ ਸੀ। ਵੇਖ ਇੱਧਰ ਵੇਖ, ਆਹ ਮੋਡੀਫਾਈ ਕਰਾਤਾ।
ਠੀਕ ਠੀਕ ਆ।
ਮੈਂ ਤਾਂ ਆਖਿਆ ਸੀ ਮੁੰਡਿਆਂ ਨੂੰ ਇੱਥੇ ਲਾਈਟਾਂ ਲਵਾਓ ਦੇ।
ਤੇ ਤੈਨੂੰ ਵੀ ਕਰਾ ਦਗੇ ਮੈਂ ਤਾਂ ਨਾ ਮੋਂਟੀਫਾਈ ਫਿਰ।
ਹਾਂ ਹਾਂ, ਤੇ ਤਾਈ ਨੂੰ ਪੁੱਛ ਲਈ।
ਹਾਂ
ਹਾਂ, ਫੋੜਿਆਂ ਨਾਲ ਤਾਂ ਸ਼ੱਕ ਕਰਾ ਦਿਓ ਮੋਡੀਫਾਈ, ਉਹ ਤਾਂ ਨਹੀਂ ਹੁੰਦਾ।
ਹਾਂ। ਅੱਛਾ।
ਹਾਂ ਰਾਮਿਆ, ਗੱਲਾਂ ਨਾ ਬਾਹਲੀਆਂ ਸੁਣਾ।
ਹਾਂ ਹਾਂ।
ਹੋ ਪਈ ਆ ਦਾਤੀ ਨਵੀਂ ਗੁੰਮਟੀ ਵਾਲੀ।
ਹਾਂ। ਉਹ ਦਾਤੀ ਦਾ ਮੈਨੂੰ ਦੀਂਦੀ ਆ, ਕੋਈ ਨਹੀਂ, ਦੋ ਮਿੰਟ ਕਰ ਲਗੇ ਗੱਲਾਂ।
ਤੇ ਮੇਰਾ ਹਾਂ ਪਾਣੀ ਪੀਣਾ, ਪਾਣੀ ਪੀਣਾ ਕੈਂਪਰ ਚ ਪੀ ਲਾ ਤੇ ਮੱਕੀ ਦੀ ਭਰ ਦੇ ਨੂੰ।
ਹਾਂ, ਭਰ ਦਿੰਨੇ ਆ, ਕੋਈ ਨਹੀਂ।
ਹਾਂ ਹੁਣ ਲਾ ਦਿਆਂਗੇ, ਇੱਥੇ ਵੀ ਲਾ ਦਿਆਂਗੇ। ਇੱਧਰ ਮੈਂ ਵੇਹਣਾ ਕਿੰਨੀ ਕੁ ਖੜੀ ਆ ਫੱਕ, ਫੱਕ ਵੀ ਵਾਹ ਵਾਹ ਖੜੀ ਆ ਹਜੇ। ਆ ਸੁਹਾਗਾ ਲੈ, ਮੈਂ ਤੈਨੂੰ ਆਖਿਆ ਸੀ ਘਰੇ ਲੈ ਜੀ,
ਉਹ ਘਰੇ ਤੋਂ ਕੀ ਕਰਾਉਣਾ, ਪਿਆ ਰਹਿਣ ਦੇ ਹਜੇ।
ਪਿਆ ਰਹਿਣ ਦੇ। ਕਿਉਂ ਪੈਸੇ ਜੇਬ ਚੋਂ ਲੱਗਦੇ ਆ ਨਾ, ਜੇਬ ਚੋਂ ਪੈਸੇ ਲੱਗਦੇ ਆ, ਉਦੋਂ ਪਤਾ ਲੱਗਦਾ।
ਉਹ ਕੋਈ ਨਹੀਂ, ਤੇਰੇ ਜੇਬ ਚ ਇਹਨੂੰ ਕੀ ਹੁੰਦਾ ਯਾਰ।
ਤੇਰੀ ਜੇਬ ਚੋਂ ਨਹੀਂ ਨਾ ਲੱਗਦੇ, ਤੂੰ ਤਾਂ ਕਹਿ ਦੇਣਾ ਤਾਇਆ ਲਿਆਈ ਪੰਜ ਹਜ਼ਾਰ, ਲਿਆਈ ਦੋ ਹਜ਼ਾਰ। ਰਾਮਿਆ ਬੰਦਾ ਬਣ ਜਾ ਬੰਦਾ।
ਉਹ ਬ- ਦਾਤੀ ਯਾਰ ਮੈਨੂੰ ਥਿਆਈ ਨਹੀਂ ਕਿੱਥੇ ਆ।
ਦਾਤੇ ਆਓ ਚੱਕ ਚੱਕ ਕੇ ਵਿੱਚ ਸਿੱਟ ਦੇ। ਉਹ ਮੁੰਡਾ ਵੱਢੀ ਜਾਂਦਾ ਮਾੜਾ ਮੋਟਾ, ਤੂੰ ਕਰ ਲਾ। ਇਹਦਾ ਰਾਮਿਆ ਮੈਨੂੰ ਇਹਦੇ ਮਾਡਲ ਦਾ ਨਹੀਂ ਪਤਾ।
ਹਾਂ,
ਉਦੋਂ ਮਤਲਬ ਕਿ ਆਪਣੇ ਪਿੰਡ ਦੇ ਵਿੱਚ ਬਾਜੀ ਪਈ ਸੀ ਜਿਹੜੇ ਸਾਲ ਇਹ ਆਇਆ ਬਾਜੀ।
ਉਹ ਬਾਜੀਆਂ ਦਾ ਪਹਿਲਾਂ ਪੈਂਦੀਆਂ ਹੀ ਰਹਿੰਦੀਆਂ ਸੀ।
ਹਾਂ, ਤੇ ਉਦੋਂ ਇਹ ਪੂਰਾ ਇਹ ਘਰੇ ਨਾ ਜਦੇ ਲਿਆਂਦਾ, ਉਹਦੇ ਸਾਰੇ ਪਿੰਡ 'ਚ ਸੁੱਖ ਸਾਂਦ ਮਨਾਈ ਸੀ।
ਹੂੰ।
ਹੁਣ ਤਾਂ ਇਹ ਜੇ ਇਹੋ ਜਿਹੇ ਟਰੈਕਟਰ ਨੂੰ ਕਹਿ ਦੇਣ ਇਹ ਲੈ ਕਵਾਲ ਲਿਆਂਦਾ, ਹੁਣ ਤਾਂ ਛੱਤੀ ਤੀਹ ਉਹ ਜੌਂਡੀਅਰ ਠੌਂਡੀਅਰ ਤੇ ਹੋਰ ਲਟਰਾਂ ਪਟਰਾਂ ਬਾਹਲੇ ਆ ਗਏ, ਕੰਪੂਡਾ ਸੰਟੋਡਾ। ਇਹਦੇ ਇਹਦੇ ਵਰਗੀ ਰੀਸ ਨਹੀਂ ਕੋਈ ਕਰ ਸਕਦਾ। ਰਾਜਾ ਟਰੈਕਟਰ ਆ ਰਾਮਿਆ, ਰਾਜਾ। ਰਾਮਿਆ ਗੱਲਾਂ ਹੋ ਗਈਆਂ ਬਹੁਤ ਤੇਰੇ ਨਾਲ, ਤੇ ਵੱਢ ਕੇ ਨਾ ਗੱਡੀ ਪੱਠਿਆਂ ਦੀ ਤੇ ਘਰੇ ਆ ਜਾ, ਮੈਂ ਤਾਂ ਜਾਣਾ ਉੱਥੇ ਮੋਟਰ ਤੇ।
ਹਾਂ ਹਾਂ।